ਅੰਮ੍ਰਿਤਸਰ ਦੇ ਥਾਣਾ ਛੇਹਰਟਾ ਅਧੀਨ ਆਉਂਦੇ ਇਲਾਕੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਵੱਡਾ ਮੁਕਾਬਲਾ ਹੋਇਆ। ਮੁੱਠਭੇੜ ਦੌਰਾਨ ਦੋ ਬਦਮਾਸ਼ਾਂ ਵਿੱਚੋਂ ਇੱਕ ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਇਆ, ਜਿਸ ਦੀ ਇਲਾਜ ਦੌਰਾਨ ਹਸਪਤਾਲ ਵਿੱਚ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਹਨੇਰੇ ਅਤੇ ਖੇਤਾਂ ਦਾ ਲਾਭ ਲੈ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ। ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨੂੰ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਸਾਡੇ ਜਿਹੜੇ ਇੰਚਾਰਜ ਨੇ S I Balwinder Singh, incharge anti gangster operational unit, commissionerate Amritsar ਦੇ ਵਿੱਚ, ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਅਹ, ਸ਼ਾਮ ਲੇਟ ਈਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ, ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ, ਜੇਲ੍ਹ ਚੋਂ ਹੁਣ ਥੋੜੀ ਦੇਰ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ, ਲੀਥਲ ਤੇ ਸੋਫਿਸਟੀਕੇਟਡ ਵੈਪਨ ਨੇ। ਉਹ ਕੋਈ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ, ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸਡ ਗੈਂਗਸਟਰ ਤੇ ਆਈਐਸਆਈ ਦੇ ਨਾਲ ਸੰਬੰਧ ਨੇ। ਔਰ ਬੇਸਿਕਲੀ ਉਹਦੇ ਕੋਲ ਜਿਹੜੇ ਸੋਫਿਸਟੀਕੇਟਡ ਵੈਪਨ ਨੇ, ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ, ਉਹ ਜਿਹੇ ਵੈਪਨ ਹੋ ਸਕਦੇ ਨੇ। ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇੱਥੇ ਅਹ, ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜੇ ਆ, ਲਿੰਕ ਰੋਡ ਦੇ ਉੱਤੇ, ਉੱਥੇ ਅਮ, ਨਾਕਾ ਲਾਇਆ ਹੋਇਆ ਸੀ। ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ, ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ, ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੈਚੁਰਲੀ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗਿਓਂ ਪੁਲਿਸ ਦੇ ਅਹ, ਰੋ- ਅਹ, ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ 'ਚ ਫਾਇਰ ਕੀਤੇ, ਵਾਰਨ ਕੀਤਾ ਉਹਨਾਂ ਨੂੰ ਕਿ ਉਹ ਆਪਣੇ ਆਪ ਨੂੰ ਸਰੈਂਡਰ ਕਰਨ, ਰੋਕਣ, ਪਰ ਉਹ ਫੇਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ। ਚਾਰ ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ, ਉਹ ਸਾਡੇ ਗੱ- ਪੁਲਿਸ ਦੀ ਗੱਡੀ 'ਚ ਵੀ ਲੱਗਿਆ। ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ। ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਏਐਸਆਈ ਵੱਲੋਂ ਫਾਇਰ ਕੀਤੇ ਗਏ। ਉਹਦੇ ਜਿਹੜਾ ਅਮ, ਇੱਕ ਮੁਲਜ਼ਮ ਸੀਗਾ, ਜਿਹਦੀ ਬਾਅਦ ਚ ਪਛਾਣ ਜਿਹੜੀ ਹੈ ਉਹ ਅਹ, ਹਰਜਿੰਦਰ ਏਲੀਅਸ ਹੈਰੀ, ਅਹ, ਜੱਜ ਅਹ, ਜਿਹੜਾ ਮੁਹੱਲਾ ਹੈਗਾ ਉਹਦੇ ਮੋਹਕਮਪੁਰੇ ਦਾ, ਉਹਦਾ ਉਹਦੇ ਵੱਲੋਂ ਪਛਾਣ ਕੀਤੀ ਗਈ। ਬੱਤੀ ਕੁ ਸਾਲ ਦੀ ਉਮਰ ਹੈ, ਪੁਰਾਣੇ ਪੰਜ ਕੇਸ ਦਰਜ ਨੇ ਇਹਦੇ ਤੇ। ਤੇ ਹੁਣ ਪਤਾ ਲੱਗਿਆ, ਜੋ ਰਿਕਾਰਡ ਫੋਲਿਆ ਗਿਆ, ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ। ਉਹ ਇੱਥੇ ਇੰਜਰਡ ਹੋ ਗਿਆ ਸੀਗਾ ਤੇ ਉਹਦੇ ਥੋੜਾ ਬਹੁਤਾ ਜੋ ਬਿਆਨ ਉਦੋਂ ਲੈ ਸਕੇ ਤੇ ਤਲਾਸ਼ੀ ਤੋਂ ਇਹ ਪਤਾ ਲੱਗਿਆ। ਤੇ ਦੂਜਾ ਮੁੰਡਾ ਜਿਹੜਾ ਪਿਛਲਾ, ਉਹ ਭੱਜਣ ਚ ਕਾਮਯਾਬ ਹੋ ਗਿਆ। ਉਹਦੇ ਪਿੱਛੇ ਏਐਸਆਈ ਨੇ ਜਾ ਕੇ, ਜਿਵੇਂ ਆ ਖੇਤ ਨੇ, ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਬਟ ਉਹ ਭੱਜਣ ਚ ਕਾਮਯਾਬ ਹੋ ਗਿਆ। ਪਰ ਦੋਨਾਂ ਦੇ ਜਿਹੜੇ ਵੈਪਨ ਨੇ, ਇੱਕ ਗਲੌਕ ਪਿਸਟਲ ਤੇ ਅਹ ਜਿਹੜਾ ਨੌਂ ਐਮਐਮ ਹੈ ਤੇ ਇੱਕ ਤੀਹ ਬੋਰ ਦਾ ਪਿਸਟਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ।